ਕਿ ਇੱਕ ਮਾਂ ਜਿਹੜੀ ਪਰਿਵਾਰ ਵਿੱਚ ਬਹਿ ਕੇ ਰੋਂਦੀ ਸੀ, ਜਿਹਨੇ ਕੈਮਰੇ ਅੱਗੇ ਗੁਹਾਰ ਲਾਈ, ਜਿਹੜੀ ਰੋਂਦੀ ਸੀ ਬਹਿ ਕੇ ਕੱਲੀ ਦੋਸਤੋ, ਹਾਂਜੀ, ਚੰਗੀ ਖਬਰ ਹੈ ਕਿ ਉਸ ਦਾ ਪੁੱਤ ਹੁਣ ਵਾਪਸ ਆ ਜਾਵੇਗਾ ਤੇ ਉਸ ਦੀ ਰੂਹ ਨੂੰ ਮਿਲ ਜਾਏਗੀ ਤਸੱਲੀ ਦੋਸਤੋ, ਉਸ ਦੀ ਰੂਹ ਨੂੰ ਮਿਲ ਜਾਏਗੀ ਤਸੱਲੀ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਪਿਛਲੇ ਕਈ ਦਿਨਾਂ ਤੋਂ ਇੱਕ ਖਬਰ ਨੂੰ ਲੈ ਕੇ ਅਸੀਂ ਤੁਸੀਂ ਸਾਰੇ ਚਿੰਤਿਤ ਸੀਗੇ, ਕਿਉਂਕਿ ਲੰਗੜੋਏ ਪਿੰਡ ਦਾ ਨੌਜਵਾਨ ਜਸਪਾਲ, ਧੂਰੀ ਦਾ ਇੱਕ ਨੌਜਵਾਨ ਤੇ ਹੁਸ਼ਿਆਰਪੁਰ ਦਾ ਨੌਜਵਾਨ ਜਿਹੜੇ Iran ਵਿੱਚ ਫਸੇ ਸਨ। ਇੱਕ ਧੋਖੇਬਾਜ਼ ਟਰੈਵਲ ਏਜੰਟ ਨੇ ਜਿਨ੍ਹਾਂ ਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਆਸਟ੍ਰੇਲੀਆ ਲੈ ਕੇ ਜਾਊਂਗਾ, ਉਸ ਏਜੰਟ ਖਿਲਾਫ ਹਾਲਾਂਕਿ ਹੁਣ ਮਾਮਲੇ ਵੀ ਦਰਜ ਹੋ ਗਏ ਆ। ਇਹਨਾਂ ਤਿੰਨਾਂ ਨੌਜਵਾਨਾਂ ਨੂੰ ਲਾਰਾ ਲਾ ਕੇ ਪਹਿਲਾਂ ਦੁਬਈ, ਜਸਪਾਲ ਨੂੰ ਦੁਬਈ, ਫਿਰ ਉਸ ਤੋਂ ਬਾਅਦ Iran ਲੈ ਗਿਆ ਸੀਗਾ। ਬਾਕੀ ਜਿਹੜੇ ਦੋ ਨੌਜਵਾਨ ਸੀਗੇ ਉਹਨਾਂ ਨੂੰ ਸਿੱਧਾ Iran ਲੈ ਗਿਆ ਸੀਗਾ। ਹੁਣ ਇੱਕ ਰਾਹਤ ਭਰੀ ਖਬਰ ਆਈ ਹੈ, ਚੰਗੀ ਖਬਰ ਆਈ ਹੈ ਕਿ ਉਹਨਾਂ ਤਿੰਨਾਂ ਨੌਜਵਾਨਾਂ ਨੂੰ ਪਾਕਿਸਤਾਨੀ ਜਿਹੜੇ ਡੌਂਕਰ ਨੇ ਉਹਨਾਂ ਤੋਂ ਛੁਡਾ ਲਿਆ ਗਿਆ, ਜਿਹੜੇ ਬੰਦਕ ਸੀ ਉਹਨਾਂ ਤੋਂ ਉਹਨਾਂ ਨੂੰ ਛੁਡਾ ਲਿਆ ਗਿਆ, ਰੈਸਕਿਊ ਕਰ ਲਿਆ ਗਿਆ। ਇਹ ਰਾਹਤ ਭਰੀ ਖਬਰ ਹੈ, ਚੰਗੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਹਾਲਾਂਕਿ ਅਸੀਂ ਵੀ ਟਰੈਵਲ ਕਰ ਰਹੇ ਸੀਗੇ, ਇਸ ਮੈਟਰ ਵੱਲ ਸਾਡਾ ਧਿਆਨ ਸੀ, ਲੇਕਿਨ ਕੁਝ ਵੀਰਾਂ ਨੇ ਜਿਹੜੀ ਸਾਨੂੰ ਕਾਲ ਕਰਕੇ ਉਹਨਾਂ ਨੇ ਵੀ ਇਹ ਖੁਸ਼ੀ ਪ੍ਰਗਟਾਈ ਹੈ ਔਰ ਨਾਲ ਦੀ ਨਾਲ ਐਪਰੀਸ਼ੀਏਟ ਵੀ ਕੀਤਾ, ਕਿਉਂਕਿ ਸਾਡੇ ਵੱਲੋਂ ਵੀ ਮੁੰਬਈ ਕਾਲ ਕਰਕੇ ਜਿਹੜਾ Iran ਕੌਂਸੂਲੇਟ ਹੈ ਉਹਨਾਂ ਨਾਲ ਗੱਲਬਾਤ ਕੀਤੀ ਸੀ, ਐਮਬੈਸੀ ਨਾਲ ਵੀ ਗੱਲਬਾਤ ਕੀਤੀ ਗਈ ਸੀ, ਇਸ ਮੈਟਰ ਨੂੰ ਧਿਆਨ 'ਚ ਲਿਆਂਦਾ ਗਿਆ ਸੀਗਾ। ਸੋ ਇਹ ਬਹੁਤ ਵੱਡੀ, ਬਹੁਤ ਰਾਹਤ ਵਾਲੀ ਖਬਰ ਹੈ ਕਿ ਜਿਹੜੇ ਤਿੰਨੇ ਨੌਜਵਾਨ ਹੈ ਉਹ ਬੰਦਕਾਂ ਕੋਲੋਂ, ਪਾਕਿਸਤਾਨੀ ਡੌਂਕਰਾਂ ਕੋਲੋਂ ਇਹਨਾਂ ਨੂੰ ਰੈਸਕਿਊ ਕਰਵਾ ਲਿਆ ਗਿਆ। ਲੇਕਿਨ ਹੁਣ ਸਵਾਲ ਖੜੇ ਇਹ ਹੁੰਦੇ ਨੇ ਕਿ ਜਿਹੜਾ ਪਾਕਿਸਤਾਨ ਦਾ ਉਹ ਅਕਾਊਂਟ ਦੱਸਦੇ ਸੀਗੇ, ਉਹਨਾਂ ਬੰਦਿਆਂ ਨਾਲ ਉਹਨਾਂ ਦਾ ਤਾਲਮੇਲ ਜਾਂ ਜਿਹੜੇ ਪਾਕਿਸਤਾਨੀ ਡੌਂਕਰ ਉੱਥੇ ਸੀਗੇ ਉਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਹੋਰ ਲੋਕਾਂ ਨੂੰ ਨਿਸ਼ਾਨਾ ਬਣਾਇਆ ਹੋਣਾ, ਕਿੰਨੇ ਹੋਰ ਕਰੋੜਾਂ ਰੁਪਏ ਜਿਹੜੇ ਇਸ ਤਰੀਕੇ Kidnap ਕਰਕੇ ਇਹਨਾਂ ਨੇ ਖਾਦੇ ਹੋਣੇ ਆ ਤੇ ਕਿੰਨੇ ਹੋਰ ਪਰਿਵਾਰਾਂ ਨੂੰ ਇਸੇ ਤਰੀਕੇ ਹਤਾਸ਼ ਕੀਤਾ ਹੋਣਾ। ਤੇ ਨਾਲ ਦੀ ਨਾਲ ਜਿਹੜਾ ਏਜੰਟ ਹੈ ਉਹਨੂੰ ਲੱਭ ਕੇ, ਕਿਉਂਕਿ ਉਹ ਤਾਂ ਹਾਲੇ ਵੀ ਭਾਰਤ 'ਚ ਹੀ ਹੈ, ਉਹਨੂੰ ਲੱਭ ਕੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕਾਰਨ ਇਹ ਹੈ ਕਿ ਉਹ ਹੀ ਮੇਨ ਕਲਪਰੇਟ ਹੈ, ਸਾਜ਼ਿਸ਼ ਘੜਤਾ ਵੀ ਉਹੀ ਹੈ, ਕਿਉਂਕਿ ਉਹੀ ਇਹਨਾਂ ਨੂੰ ਸੁਪਨੇ ਦਿਖਾ ਕੇ, ਕਿਉਂਕਿ ਜਸਪਾਲ ਦੀ ਗੱਲ ਕਰੀਏ ਉਸ ਨੂੰ ਸੁਪਨੇ ਦਿਖਾਏ ਗਏ ਸੀਗੇ ਕਿ ਆਸਟ੍ਰੇਲੀਆ ਤੈਨੂੰ ਨੌਕਰੀ ਦਿੱਤੀ ਜਾਵੇਗੀ, ਸੁਪਨੇ ਦੇ ਲਾਲਚ ਦੇ ਕੇ ਨਰਕ 'ਚ ਸਿੱਟ ਦਿੱਤਾ ਉਸ ਏਜੰਟ ਨੇ। ਉਸ ਏਜੰਟ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ। ਹਾਲਾਂਕਿ Iran ਦੀ ਪੁਲਿਸ ਨੇ, ਤਹਿਰਾਨ ਪੁਲਿਸ, Iran ਦੇ ਅੰਦਰ ਇਲਾਕਾ ਹੈ ਤਹਿਰਾਨ, ਤਹਿਰਾਨ ਦੀ ਪੁਲਿਸ ਨੇ ਤਿੰਨੋਂ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਰੈਸਕਿਊ ਕੀਤਾ। ਅਸੀਂ ਸ਼ੁਕਰਾਨਾ ਕਰਦੇ ਹਾਂ ਤਹਿਰਾਨ ਤੇ Iran ਦੇ ਪ੍ਰਸ਼ਾਸਨ ਦਾ, ਪਰ ਨਾਲ ਦੀ ਨਾਲ ਆਪਣੇ ਪੰਜਾਬ ਦੀ ਪੁਲਿਸ ਨੂੰ ਵੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਜਾਂ ਸਾਡਾ ਗਲ ਘੁੱਟ ਦੋ, ਜਾਂ ਇੱਦਾਂ ਦੇ ਜਿਹੜੇ ਮਾੜੇ ਲੋਕ ਆ ਉਹਨਾਂ ਨੂੰ ਫੜ ਕੇ ਅੰਦਰ ਦੋ। ਇਹ ਜਿਹੜਾ ਟਰੈਵਲ ਏਜੰਟ ਆ, ਇਹ ਕਿੰਨੇ ਦਿਨਾਂ ਤੋਂ ਜਿਹੜਾ ਲਾਪਤਾ ਹੈ, ਲੱਭਦਾ ਨਹੀਂ ਪਿਆ, ਭਗੌੜਾ ਹੋਇਆ, ਇਹਨੂੰ ਫੜ ਕੇ ਅੰਦਰ ਦੋ, ਕਿਉਂਕਿ ਪਤਾ ਨਹੀਂ ਕਿੰਨੇ ਹੋਰ ਲੋਕਾਂ ਨੂੰ ਇਸੇ ਤਰੀਕੇ ਇਹਨੇ ਜਾਲੀ ਸੁਪਨੇ ਦਿਖਾ ਕੇ ਪਰਦੇਸਾਂ ਵਿੱਚ ਭੇਜ ਕੇ ਜਿਹੜੇ ਭੁੱਖੇ ਡੌਂਕਰ ਹੈ ਉਹਨਾਂ ਦੇ ਹਵਾਲੇ ਕਰ ਦਿੱਤਾ ਹੋਣਾ। ਤਾਂ ਇਹ ਜਿਹੜਾ ਏਜੰਟ ਭੱਜਿਆ, ਇਹਦੇ ਖਿਲਾਫ ਮਾਮਲੇ ਦਰਜ ਹੈ, ਇਹਦਾ ਫੜ ਹੋਣਾ ਬਹੁਤ ਜ਼ਰੂਰੀ ਹੈ। ਪਰ ਉਸ ਦੇ ਨਾਲ ਦੀ ਨਾਲ ਮੈਂ ਆਪਣੇ ਨਿੱਕੇ ਭੈਣਾਂ ਭਰਾਵਾਂ ਨੂੰ ਸੁਚੇਤ ਵੀ ਕਰਨਾ ਚਾਹੁੰਦਾ ਕਿ ਦੇਖੋ ਭਾਈ, ਤੁਹਾਨੂੰ ਕਿਹਾ ਆਸਟ੍ਰੇਲੀਆ ਲੈ ਕੇ ਜਾਵਾਂਗੇ, ਤੁਹਾਨੂੰ ਭੇਜ ਦੁਬਈ ਰਹੇ ਆ, ਤੁਹਾਨੂੰ ਭੇਜ Iran ਰਹੇ ਆ, ਤੁਸੀਂ ਵੀ ਸਵਾਲ ਤਾਂ ਕਰ ਲਿਆ ਕਰੋ ਜੇ 18-18 ਲੱਖ ਰੁਪਏ ਦਿੰਨੇ ਆ। ਮੰਨ ਲਓ ਕਿ ਮੈਂ ਤੁਹਾਨੂੰ ਕਹਿੰਦਾ ਤੁਹਾਨੂੰ ਜਲੰਧਰ ਲੈ ਕੇ ਜਾਣਾ, ਪਰ ਲਿਜਾ ਮੈਂ ਤੁਹਾਨੂੰ ਚੰਡੀਗੜ੍ਹ ਰਿਹਾ, ਇਹ ਰਸਤਾ ਕਿਹੜਾ ਬਣਿਆ? ਹੁਣ ਉਹ ਕਹਿੰਦਾ ਕਿ ਤੁਹਾਨੂੰ ਲੈ ਕੇ ਆਸਟ੍ਰੇਲੀਆ ਜਾਣਾ, ਭੇਜ ਦੁਬਈ ਰਿਹਾ, ਲੈ ਕੇ ਆਸਟ੍ਰੇਲੀਆ ਜਾਣਾ ਜਿਹੜਾ ਦੁਨੀਆ ਦੇ ਇੱਕ ਕੋਨੇ 'ਚ ਆ, ਪਰ ਭੇਜ ਤੁਹਾਨੂੰ ਅਰਬ ਕੰਟਰੀ 'ਚ ਰਿਹਾ। ਤਾਂ ਉਹਨਾਂ ਉਸ ਵੇਲੇ ਤੁਹਾਨੂੰ ਵੀ ਸੁਚੇਤ ਹੋ ਕੇ, ਜਾਗਰਤ ਹੋ ਕੇ ਸਵਾਲ ਕਰਨੇ ਚਾਹੀਦੇ ਆ ਔਰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਜਿਹੜਾ ਇਲੀਗਲ ਵੇ ਨਾਲ ਜਿਹੜੇ ਨੌਜਵਾਨ, ਜਿਹੜੇ ਇਲੀਗਲ ਵੇ ਨਾਲ ਨੌਜਵਾਨ ਜਿਹੜੇ ਆ, ਉਹ ਇੰਨੇ ਤਤਪਰ ਨੇ, ਤੀਬਰ ਨੇ ਕਿ ਕਿਸੇ ਤਰੀਕੇ ਬਾਹਰ ਚਲ ਜਾਈਏ। ਤਾਂ ਜਿਹੜੀਆਂ ਸਾਡੀਆਂ ਸਰਕਾਰਾਂ ਦਮਗੱਜੇ ਮਾਰਦੀਆਂ, ਪੱਟਾਂ ਤੇ ਥਾਪੀਆਂ ਮਾਰਦੀਆਂ ਕਿ ਅਸੀਂ ਰੋਜ਼ਗਾਰ ਦੇ ਦਿੱਤਾ, ਅਸੀਂ ਤਾਂ ਜੀ ਬਹੁਤ ਸਾਰੇ ਇੱਥੇ ਫਿਰਦਾ, ਅਸੀਂ ਤਾਂ ਜੀ ਬਹੁਤ ਸਾਰੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਦਿੱਤਾ, ਅਸੀਂ ਤਾਂ ਜੀ ਪੂਰੇ ਪੰਜਾਬ ਦੀ ਤਰੱਕੀ ਕਰਾਤੀ, ਉਹ ਵੀ ਜਰਾ ਸ਼ੀਸ਼ਾ ਦੇਖਣ, ਸ਼ੀਸ਼ੇ 'ਚ ਆਪਣਾ ਮੂੰਹ ਦੇਖਣ ਕਿ ਕਿੱਥੇ ਕੁ ਖੜੇ ਆ, ਕਿਉਂਕਿ ਸਰਕਾਰਾਂ ਦੀ ਨਲਾਇਕੀ ਹੈ, ਸਰਕਾਰਾਂ ਦੀ ਲਾਪਰਵਾਹੀ ਹੈ। ਜਿਹੜੇ ਅੱਜ ਵੀ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਕਿ 70 ਸਾਲ 'ਚ ਪਹਿਲੀ ਵਾਰ ਸਾਡਾ ਕਾਮ ਬੋਲਦਾ, ਲਿਖਿਆ ਉਹਨਾਂ ਨੇ ਕਾਮ ਸੀ, ਵੈਸੇ ਕੰਮ ਕਹਿਣਾ ਚਾਹੁੰਦੇ ਸੀ। ਸਰਕਾਰਾਂ ਕਹਿੰਦੀਆਂ ਸਾਡਾ ਕਾਮ ਬੋਲਦਾ, ਪਰ ਜੇ ਕਾਮ ਬੋਲਦਾ ਹੁੰਦਾ, ਜੇ ਨੌਜਵਾਨ ਅਮਰੀਕਾ ਛੱਡ ਛੱਡ ਕੇ ਇੰਡੀਆ ਆਉਂਦੇ ਹੁੰਦੇ, ਤਾਂ ਇਸ ਤਰੀਕੇ ਇਲੀਗਲ ਵੇ 'ਚ ਨੌਜਵਾਨ 18-18 ਲੱਖ ਰੁਪਏ ਦੇ ਕੇ ਇਹ ਨਾ ਕਹਿੰਦੇ ਕਿ ਸਾਨੂੰ ਆਸਟ੍ਰੇਲੀਆ ਲੈ ਜਾਓ। ਔਰ ਵੱਡੀ ਜਿਹੜੀ ਚਿੰਤਾ ਵਾਲੀ ਗੱਲ ਉਦੋਂ ਬਣ ਗਈ ਸੀ ਕਿ 1.5 ਕਰੋੜ ਦੀ ਮੰਗ ਕੀਤੀ ਗਈ ਸੀ, ਫਿਰ ਗੱਲ 1 ਕਰੋੜ ਤੇ ਕਿਡਨੈਪਰਾਂ ਵੱਲੋਂ ਆ ਗਈ ਸੀਗੀ, ਪਾਕਿਸਤਾਨੀ ਡੋਂਕਰਾ ਵੱਲੋਂ ਕਿ 1 ਕਰੋੜ ਤੋਂ ਫਿਰ 50 ਲੱਖ ਤੇ। ਪਰ ਵੱਡਾ ਦਿਲ ਕਰਕੇ, ਵੱਡਾ ਜੇਰਾ ਕਰਕੇ ਜਿਹੜੇ ਪਰਿਵਾਰ ਆ ਉਹ ਬੈਠੇ ਰਹੇ। ਉਹਨਾਂ ਨੇ ਪ੍ਰਸ਼ਾਸਨ ਦੇ ਧਿਆਨ 'ਚ ਗੱਲ ਲਿਆਂਦੀ, ਫਿਰ ਮੀਡੀਆ ਦੇ ਧਿਆਨ 'ਚ ਗੱਲ ਆਈ, ਫਿਰ ਫੋਰਨ ਮਿਨਿਸਟਰੀ ਤੱਕ ਗੱਲ ਪਹੁੰਚੀ, Iran ਦੇ ਪ੍ਰਸ਼ਾਸਨ ਤੱਕ ਗੱਲ ਪਹੁੰਚੀ ਔਰ ਤਹਿਰਾਨ ਪੁਲਿਸ ਨੇ ਜਿਹੜਾ ਰੈਸਕਿਊ ਕਰ ਲਿਆ। ਔਰ ਮੇਰਾ ਖਿਆਲ ਚੰਦ ਹੀ ਦਿਨਾਂ ਵਿੱਚ ਜਿਹੜੇ ਇਹ ਨੌਜਵਾਨ ਹੈ ਇਹ ਭਾਰਤ ਵਾਪਸ ਆ ਜਾਣਗੇ, ਮੀਡੀਆ ਦੇ ਵੀ ਰੂਬਰੂ ਹੋਣਗੇ। ਲੇਕਿਨ ਅਸਲ ਤਸੱਲੀ ਉਹਨਾਂ ਮਾਵਾਂ ਨੂੰ ਉਦੋਂ ਹੀ ਹੋਣੀ ਹੈ ਜਦ ਆਪਣੇ ਪੁੱਤਾਂ ਨੂੰ ਉਹ ਸੀਨੇ ਨਾਲ ਲਾਉਣਗੀਆਂ, ਕਿਉਂਕਿ ਅਸੀਂ ਤੁਸੀਂ ਚਿੰਤਿਤ ਸੀਗੇ ਅਸੀਂ ਤੁਸੀਂ ਸਾਰੇ ਵਰਿਡ ਸੀਗੇ, ਅਸੀਂ ਵੀਡੀਓ ਪਾ ਕੇ ਤੁਸੀਂ ਆਪਣਾ ਕੰਮ ਵੀਡੀਓ ਨੂੰ ਸ਼ੇਅਰ ਕਰਕੇ ਕੀਤਾ, ਲੇਕਿਨ ਜਿਹੜੀ ਮਾਂ ਆ ਜਿਨ੍ਹਾਂ ਦੀ ਕੁੱਖੋਂ ਇਹ ਬੱਚੇ ਜਾਏ ਆ, ਜਿਹੜੀਆਂ ਤਿੰਨ ਮਾਵਾਂ ਤਿੰਨ ਪੁੱਤਰ ਕੁੱਖੋਂ ਜਾਏ ਆ, ਉਹਨਾਂ ਦੇ ਬੱਚੇ ਜਦ ਤੱਕ ਘਰ ਨਹੀਂ ਆਉਂਦੇ ਉਹ ਤਾਂ ਇਹੀ ਸੋਚੀ ਜਾਂਦੇ ਨੇ, ਹਾਏ ਕੁਛ ਖਾਧਾ ਮੇਰੇ ਪੁੱਤ ਨੇ ਕਿ ਨਹੀਂ, ਹਾਏ ਕੁਛ ਪੀਤਾ ਵੀ ਹੋਊਗਾ, ਹਾਏ ਕਿੰਨਾ ਕੁ ਕੁੱਟਿਆ ਹੋਊਗਾ, ਹਾਏ ਕਿੰਨੇ ਕੁ ਜ਼ਖਮ ਹੋਣੇ ਆ ਸਰੀਰ ਤੇ। ਉਹ ਜ਼ਖਮ ਐਕਚੁਅਲੀ ਉਹਨਾਂ ਨੌਜਵਾਨਾਂ ਦੇ ਸਰੀਰ ਤੇ ਤਾਂ ਹੈ, ਲੇਕਿਨ ਸੀਨੇ 'ਚ ਉਹਨਾਂ ਦੇ ਮਾਵਾਂ ਦੇ ਜ਼ਖਮ ਹੋਏ ਪਏ ਆ। ਜਦ ਤੱਕ ਇਹ ਮੁੰਡੇ ਵਾਪਸ ਨਹੀਂ ਆਉਂਦੇ ਉਹਨਾਂ ਮਾਵਾਂ ਨੂੰ ਚੈਨ ਨਹੀਂ ਮਿਲਣੀ। ਤੇ ਅਸੀਂ ਫਿਰ ਤੋਂ ਤਹਿਰਾਨ ਪੁਲਿਸ ਦਾ ਧੰਨਵਾਦ ਕਰਦੇ ਆ, Iran ਪੁਲਿਸ ਦਾ ਧੰਨਵਾਦ ਕਰਦੇ, ਸਾਡੇ ਜਿੰਨੇ ਭਰਾ, ਕਿਉਂਕਿ ਮੈਂ ਵੀਡੀਓ ਜਦੋਂ ਪਾਈ ਸੀ ਉਸ ਤੋਂ ਬਾਅਦ ਮੈਨੂੰ Iran ਤੋਂ ਕਈ ਕਾਲਾਂ ਆਈਆਂ, ਈਵਨ ਦੁਬਈ ਤੋਂ ਕਾਲਾਂ ਆਈਆਂ, Iran ਦੇ ਜਿਹੜੇ ਨਾਲ ਲੱਗਦੇ ਦੇਸ਼ ਉਹਨਾਂ ਤੋਂ ਕਾਲਾਂ ਆਈਆਂ। ਉਸ ਤੋਂ ਬਾਅਦ ਅਸੀਂ Iran ਕੌਂਸੂਲੇਟ ਨਾਲ ਵੀ ਗੱਲਬਾਤ ਕੀਤੀ ਸੀ, ਮੁੰਬਈ ਮੈਂ ਕਾਲ ਕਰਕੇ ਗੱਲਬਾਤ ਕੀਤੀ ਸੀ, ਉਹ ਵੀਡੀਓ ਵੀ ਮੈਂ ਪਾਈ ਸੀਗੀ। ਉਹਨਾਂ ਨੇ ਵੀ ਮੈਨੂੰ ਕਿਹਾ ਸੀਗਾ ਕਿ we are on our toes, ਅਸੀਂ ਪੱਬਾ ਭਾਰ ਰਹੇ ਹਾਂ, ਅਸੀਂ ਬਹੁਤ ਜਲਦੀ ਜਿਹੜੇ ਇਹ ਡੌਂਕਰ ਉਹਨਾਂ ਤੱਕ ਪਹੁੰਚ ਜਾਵਾਂਗੇ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ, ਉਮੀਦ ਜਾਗੀ ਸੀ। ਮੈਂ ਉਹ ਵੀਡੀਓ ਵੀ ਪਾਈ ਸੀਗੀ ਕਿ ਮੇਰੀ Iran ਕੌਂਸੂਲੇਟ ਨਾਲ ਗੱਲ ਹੋਈ ਹੈ ਤੇ ਉਹ ਬਹੁਤ ਜਲਦੀ ਜਿਹੜੇ ਟਰੇਸ ਕਰਕੇ ਪਾਕਿਸਤਾਨੀ ਡੌਂਕਰ ਉਹਨਾਂ ਨੂੰ ਫੜ ਲੈਣਗੇ, ਔਰ ਉਹਨਾਂ ਨੇ ਉੱਦਾਂ ਹੀ ਕੀਤਾ। ਅਸੀਂ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੀ ਤਰਨੀ ਜੱਟ ਕਰਨੇ ਹਮੇਸ਼ਾ ਵੀਡੀਓ ਸ਼ੇਅਰ ਕਰਦੇ ਹਾਂ, ਸ਼ੁਕਰੀਆ। ਤੇ ਮੈਂ ਇੱਕ ਹੋਰ ਗੱਲ ਦੱਸ ਦੇਣੀ ਚਾਹੁੰਦਾ ਆ, ਮੇਰੇ ਨਾਲ ਛੋਟਾ ਭਰਾ ਹੈ ਕਰੀਮਪੁਰ ਤੋਂ, ਇਹ ਕਹਿੰਦਾ ਮੇਰਾ ਯਾਰ ਦੋਸਤ ਵੀ ਨਾਲ ਗਿਆ ਸੀਗਾ ਦੁਬਈ ਚ ਜਸਪਾਲ ਦੇ। ਸਹੀ ਗੱਲ ਹੈ ਬਈ?
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਹੈ।
ਹਾਂਜੀ ਹਾਂਜੀ, ਨਾਲ ਹੀ ਗਿਆ।
ਉਹ ਦੁਬਈ ਚ ਹੀ ਗੱਲ ਹੈ।
ਉਹ ਦੁਬਈ 'ਚ ਰੁਕ ਗਿਆ।
ਉਹ ਇੱਕ ਹੋਰ ਮੁੰਡਾ ਇਹਨਾਂ ਨੇ ਸ਼ਿਕਾਰ ਬਣਾ ਲੈਣਾ ਸੀ ਆਪਣਾ। ਇਹ ਤਾਲਮੇਲ ਕਹਿੰਦੇ ਅਸੀਂ ਵੀ ਕਰ ਰਹੇ ਆ, ਹੋਰ ਵੀ ਬੰਦੇ ਉਹਨੂੰ ਦੱਸ ਰਹੇ ਆ। ਕੀ ਨਾਮ ਮੁੰਡੇ ਦਾ?
ਦਲਜੀਤ ਸਨਾਵੇ ਦਾ।
ਦਲਜੀਤ ਸਨਾਵੇ ਦਾ ਮੁੰਡਾ, ਉਹਨੂੰ ਵੀ ਇਹੀ ਜਿਹੜਾ ਏਜੰਟ ਆ, ਇਹ ਝੂਠ ਬੋਲ ਕੇ ਕਿ ਤੈਨੂੰ ਆਸਟ੍ਰੇਲੀਆ ਲੈ ਕੇ ਜਾਣਾ, ਦੁਬਈ ਲੈ ਕੇ ਗਿਆ। ਜਸਪਾਲ ਦੀ ਮਾੜੀ ਕਿਸਮਤ, ਉਹ ਉਹਦੇ ਬਹਿਕਾਵੇ ਚ ਆ ਕੇ Iran ਚਲਾ ਗਿਆ ਤੇ ਉੱਥੇ ਡੌਂਕਰਾਂ ਨੇ ਕਿਡਨੈਪ ਕਰ ਲਿਆ। ਇਹ ਸਨਾਵੇ ਵਾਲੇ ਮੁੰਡੇ ਦਲਜੀਤ ਦੀ ਚੰਗੀ ਕਿਸਮਤ ਕਿ ਉਹ ਨਹੀਂ ਗਿਆ Iran, ਨਹੀਂ ਤਾਂ ਉਹਨੂੰ ਵੀ ਡੌਂਕਰਾਂ ਨੇ ਬੰਦਕ ਬਣਾ ਲੈਣਾ ਸੀ ਤੇ ਉੱਤੇ ਵੀ ਤਸ਼ੱਦਦ ਕਰਨੀ ਸੀਗੀ। ਸੋ ਮੇਰੀ ਬੇਨਤੀ ਹੈ ਵੱਡਿਆਂ ਨਿੱਕਿਆਂ ਭੈਣ ਭਰਾਵਾਂ ਨੂੰ ਕਿ ਜਦੋਂ ਤੁਹਾਨੂੰ ਕੋਈ ਸੁਪਨਾ ਦਿਖਾਉਂਦਾ, ਤਹਿਕੀਕਾਤ, ਤਫਤੀਸ਼, ਛਾਨਬੀਨ ਪੂਰੀ ਕਰ ਲਿਆ ਕਰੋ, ਕਿਉਂਕਿ ਤੁਹਾਡੀ ਜ਼ਿੰਦਗੀ ਦਾ ਮਸਲਾ ਹੈ। ਪੈਸਾ ਫਿਰ ਆਜੂ, ਜਾਨ ਮੁੜ ਕੇ ਨਹੀਂ ਆਉਂਦੀ। ਔਰ ਤੁਹਾਡੀ ਜਾਨ ਇਕੱਲੀ ਤੁਹਾਡੀ ਜਾਨ ਨਹੀਂ ਆ, ਤੁਹਾਡੇ ਮਾਪਿਓ, ਤੁਹਾਡੇ ਬੱਚਿਆਂ ਦੀ, ਤੁਹਾਡੇ ਭੈਣਾਂ ਭਰਾਵਾਂ ਦੀ ਵੀ ਜਾਨ ਹੈ। ਕਿਉਂਕਿ ਜਦ ਇੱਕ ਬੰਦਾ ਜਹਾਨ ਤੋਂ ਜਾਂਦਾ ਨਾ, ਤਾਂ ਉਹ ਇਕੱਲਾ ਨਹੀਂ ਜਾਂਦਾ, ਕਿਸ ਦਾ ਪੁੱਤ ਜਾਂਦਾ, ਕਿਸ ਦਾ ਪਿਓ ਜਾਂਦਾ, ਕਿਸੇ ਦਾ ਭਰਾ ਜਾਂਦਾ, ਕਿਸੇ ਦਾ ਰਿਸ਼ਤੇਦਾਰ, ਚਾਚੇ ਤਾਏ ਦਾ ਮੁੰਡਾ, ਤਾਂ ਬਹੁਤ ਸਾਰੇ ਰਿਸ਼ਤੇ ਤੁਹਾਡੇ ਨਾਲ ਜੁੜੇ ਹੁੰਦੇ। ਇਸ ਕਰਕੇ ਆਪਣਾ ਵੱਧ ਖਿਆਲ ਰੱਖਿਆ ਕਰੋ, ਪੈਸਾ ਆਉਂਦਾ ਜਾਂਦਾ ਰਹਿਣਾ। ਹਾਂ, ਮੈਂ ਇਹ ਗੱਲ ਨੂੰ ਸਮਝਦਾ ਕਿ ਸਰਕਾਰਾਂ ਨੇ ਕੱਖ ਨਹੀਂ ਕੀਤਾ, ਅਸਲੀ ਜੁੱਤੀਆਂ ਦੀ ਹੱਕਦਾਰ ਤਾਂ ਸਰਕਾਰਾਂ ਨੇ, ਸਰਕਾਰਾਂ ਨੇ ਕੱਖ ਨਹੀਂ ਕੀਤਾ। ਜੇ ਸਾਨੂੰ ਰੋਜ਼ਗਾਰ ਮਿਲਦਾ ਵੀ ਅਸੀਂ ਕਿਉਂ ਪਰਦੇਸ ਤੱਕੀਏ? ਇੱਦਾਂ ਦੇ ਗਾਣੇ ਕਿਉਂ ਬਣਨ ਕੇ ਰੱਬਾ ਮੇਰਿਆ, ਕੋਈ ਇੱਦਾਂ ਦਾ ਸਿਸਟਮ ਹੋ ਜਾਵੇ ਕਿ ਸਵੇਰੇ ਕੈਨੇਡਾ ਦਿਹਾੜੀ ਲਾਵਾਂ ਤੇ ਸ਼ਾਮ ਨੂੰ ਘਰ ਪਰਤ ਆਵਾਂ, ਇੱਦਾਂ ਦੇ ਗਾਣੇ ਕਿਉਂ ਬਣਨ?
ਇਹ ਮਜਬੂਰੀਆਂ ਆ, ਮਜਬੂਰੀਆਂ ਸਾਨੂੰ ਸਮਝਣੀਆਂ ਪੈਣੀਆਂ, ਪਰ ਨਾਲ ਦੀ ਨਾਲ ਸਾਨੂੰ ਇਹ ਵੀ ਦੇਖਣਾ ਪੈਣਾ ਕਿ ਕੀ ਅਸੀਂ ਸੇਫ ਆ ਕਿ ਨਹੀਂ, ਜਿਹੜਾ ਸਟੈਪ ਅਸੀਂ ਲੈਣ ਲੱਗੇ ਉਹ ਸੇਫ ਆ ਕਿ ਨਹੀਂ। ਇਹ ਵੀ ਕੰਮ ਜਿਹੜੇ ਆ ਸਾਨੂੰ ਉਹਦੇ ਵੱਲ ਧਿਆਨ ਦੇਣਾ ਪੈਣਾ। ਜਦੋਂ ਅਸੀਂ ਲੱਖਾਂ ਰੁਪਈਆ ਕਿਸੇ ਦੇ ਹੱਥ 'ਚ ਫੜਾ ਦਿੰਦੇ ਆ, ਇਕੱਲਾ ਲੱਖਾਂ ਰੁਪਈਆ ਨਹੀਂ ਫੜਾਉਂਦੇ, ਅਸੀਂ ਆਪਣੀ ਜਾਨ ਵੀ ਉਹਨੂੰ ਸੌਂਪ ਦਿੰਦੇ ਆ, ਤਾਂ ਮੋਹਰੇ ਬੰਦੇ ਨੂੰ ਪਰਖਣਾ ਜਾਂਚਣਾ ਵੀ ਬਹੁਤ ਜ਼ਰੂਰੀ ਹੈ। ਕਮੈਂਟ ਆ ਰਹੇ ਨੇ ਕਿ ਤੁਸੀਂ ਐਮਬੈਸੀ ਨਾਲ ਗੱਲਬਾਤ ਕੀਤੀ, ਤੁਹਾਡਾ ਧੰਨਵਾਦ, ਫਰਜ਼ ਹੀ ਸੀਗਾ ਜੀ ਮੇਰਾ। ਦੇਖੋ, ਅਸੀਂ ਜਿਸ ਫੀਲਡ 'ਚ ਆ, ਸਾਡਾ ਫਰਜ਼ ਹੈ ਕਿ ਅਸੀਂ ਤੁਹਾਡੇ ਲਈ ਬ੍ਰਿਜ ਬਣੀਏ। ਔਰ ਮੈਂ ਹੈਰਾਨ ਹਾਂ ਕਿ ਨਵੇਂ ਸ਼ਹਿਰ 'ਚੋਂ ਕਿਸੇ ਵੀ ਲੀਡਰ ਨੇ, ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਜ਼ਰੂਰੀ ਨਹੀਂ ਸਮਝਿਆ ਕਿ ਜਾ ਕੇ ਉਸ ਪਰਿਵਾਰ ਨਾਲ ਚੰਗੀ ਤਰੀਕੇ ਗੱਲ ਕੀਤੀ ਜਾਵੇ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਜਾਵੇ, ਪਰ ਮੀਡੀਆ ਨੇ ਉਹਨਾਂ ਦੀ ਸਪੋਰਟ ਕੀਤੀ। ਅਸੀਂ ਅੰਬੈਸੀ ਨਾਲ ਵੀ ਗੱਲਬਾਤ ਕੀਤੀ, Iran ਕੌਂਸੂਲੇਟ ਨਾਲ ਵੀ ਗੱਲਬਾਤ ਕੀਤੀ। ਉਹ ਮੈਂ ਵੀਡੀਓ ਪਹਿਲਾਂ ਹੀ ਪਾ ਚੁੱਕਾ, ਬਾਰ-ਬਾਰ ਪਾਉਣ ਦਾ ਤਾਂ ਕੋਈ ਚਲੋ ਮਤਲਬ ਨਹੀਂ ਹੁੰਦਾ, ਲੇਕਿਨ ਦੱਸਣਾ ਜ਼ਰੂਰ ਚਾਹੀਦਾ, ਕਿਉਂਕਿ ਨਹੀਂ ਤਾਂ ਕਈ ਵੇਲੇ ਕੋਈ ਸਵਾਲ ਪੁੱਛ ਲੈਂਦੇ ਨੇ ਕਿ ਤੁਸੀਂ ਕੀ ਕੀਤਾ। ਤਾਂ ਮੈਂ ਜ਼ਰੂਰ ਜਿਹੜੇ ਭੈਣ ਭਰਾ ਜੁੜੇ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ Iran ਕੌਂਸੂਲੇਟ ਨਾਲ ਅਸੀਂ ਗੱਲਬਾਤ ਕੀਤੀ, ਜਿਹੜੇ ਸਾਡੇ Iran 'ਚ ਭੈਣ ਭਰਾ ਬੈਠੇ ਆ ਉਹਨਾਂ ਨਾਲ ਫੋਨ ਤੇ ਰਾਬਤੇ 'ਚ ਰਹੇ ਔਰ ਉਹਨਾਂ ਥਰੂ ਜਿਹੜਾ ਮੈਸੇਜ ਆ ਉਧਰਲੀ ਐਮਬੈਸੀ ਨੂੰ ਵੀ ਲਵਾਇਆ। ਸਾਡੇ ਭਰਾਵਾਂ ਨੇ ਆਪ ਵੀ Iran 'ਚ ਬੈਠੇ ਨੇ, ਜਿਹੜੇ ਮੈਸੇਜ ਆ ਉਧਰਲੀ ਐਮਬੈਸੀ ਤੱਕ ਪਹੁੰਚਾਏ, ਸਾਡੀਆਂ ਵੀਡੀਓ ਜਿਹੜੀਆਂ ਸ਼ੇਅਰ ਕੀਤੀਆਂ ਗਈਆਂ ਉਧਰ, ਔਰ ਕਿਹਾ ਕਿ ਕਿਸੇ ਟਰਾਂਸਲੇਟਰ ਤੋਂ ਟਰਾਂਸਲੇਟ ਕਰਾ ਕੇ ਤੁਸੀਂ ਜ਼ਰੂਰ ਚੈੱਕ ਕਰੋ, ਆਪ ਪੰਜਾਬ 'ਚ ਮੁੱਦਾ ਚੱਲ ਰਿਹਾ। ਸੋ ਉਹਨਾਂ ਭੈਣਾਂ ਭਰਾਵਾਂ ਦਾ ਵੀ ਆਭਾਰੀ ਆ, ਧੰਨਵਾਦੀ ਆ, ਉਹਨਾਂ ਦੀ ਸ਼ਲਾਘਾ ਵੀ ਕਰਦੇ ਜਿਨ੍ਹਾਂ ਨੇ ਸਾਥ ਦਿੱਤਾ ਔਰ ਸਾਰੇ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਜਿਹੜੇ ਇਹ ਤਿੰਨ ਭਰਾ ਇਹਨਾਂ ਨੂੰ ਰੈਸਕਿਊ ਕੀਤਾ ਗਿਆ। ਔਰ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਛੇਤੀ ਇਹਨਾਂ ਦੀ ਵਤਨ ਵਾਪਸੀ ਹੋਵੇ, ਤਾਂ ਜੋ ਇਹਨਾਂ ਦੇ ਵੀ ਮਨ ਜਿਹੜੇ ਡਰੇ ਹੋਏ ਆ ਉਹਨਾਂ ਨੂੰ ਥੋੜਾ ਹੌਸਲਾ ਮਿਲੇ। ਦੇਖੋ, ਡਰ ਤਾਂ ਆਉਣਾ ਹੀ ਹੈ ਨਾ, ਇੰਨਾ ਤਸ਼ੱਦਦ ਸਿਆ, ਔਰ ਜਿਹੜੀਆਂ ਉਹਨਾਂ ਦੀਆਂ ਮਾਵਾਂ ਆ ਉਹਨਾਂ ਨੂੰ ਤਸੱਲੀ ਮਿਲੇ। ਜਸਪਾਲ ਦੇ ਮੈਂ ਘਰ ਜਾ ਕੇ ਆਇਆ, ਉਹਦੇ ਕਹਿੰਦੇ ਭਰਾ ਜਿਹੜੇ ਕਹਿੰਦੇ ਸਭ ਤੋਂ ਛੋਟਾ ਭਰਾ ਆ ਸਾਡਾ, ਔਰ ਉਹਨਾਂ ਦੇ ਭਰਾਵਾਂ ਦੇ ਦਿਲ ਨਾ ਇਦਾਂ ਬਿਲਕਦੇ ਪਏ ਸੀ, ਰੋਣ ਨੂੰ ਫਿਰਦੇ ਸੀ ਵਿਚਾਰੇ, ਆਪਣਾ ਰੋਣ ਜਿਹੜਾ ਰੋਕ ਕੇ ਬੈਠੇ ਸੀਗੇ। ਕਹਿੰਦੇ ਕਿ ਬਰਬਾਦ ਹੋ ਗਏ, 18-18 ਲੱਖ ਰੁਪਇਆ ਖਰਚ ਦਿੱਤਾ, ਪੈਸਿਆਂ ਦੇ ਥੱਲੇ ਵੀ ਆ ਗਏ, ਲੋਕਾਂ ਤੋਂ ਪੈਸੇ ਫੜੇ। ਉਹਨਾਂ ਦਾ ਮਤਲਬ ਉਹਨਾਂ ਦਾ ਗੱਚ ਭਰਿਆ ਪਿਆ ਸੀਗਾ, ਉਹਨਾਂ ਦੀ ਅੱਖਾਂ 'ਚ ਹੰਝੂ ਐ ਤੈਰਦੇ ਪਏ ਸੀਗੇ। ਤਾਂ ਦੇਖੋ, ਕਹਿੰਦੇ ਬਰਬਾਦ ਹੋ ਗਏ, ਉੱਤੋਂ ਸਾਡਾ ਜਿਹੜਾ ਭਰਾ ਆ ਉਹ ਡੌਂਕਰਾਂ ਨੇ ਫੜ ਲਿਆ, ਪਤਾ ਨਹੀਂ ਵਾਪਸ ਆਊਗਾ ਕਿ ਨਹੀਂ ਆਊਗਾ, ਪਰ ਜਦੋਂ ਜਸਪਾਲ ਘਰ ਆਊਗਾ ਅਸਲੀ ਉਹਨਾਂ ਦੇ ਮਨ ਨੂੰ ਠੰਡ ਤਾਂ ਉਦੋਂ ਹੀ ਪੈਣੀ ਹੈ। ਔਰ ਉਮੀਦ ਕਰਦੇ ਹਾਂ ਕਿ ਜਲਦੀ ਉਹ ਵਤਨ ਵਾਪਸ ਆਉਣਗੇ। ਤੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਆਪਣਾ ਵਧੇਰਾ ਖਿਆਲ ਰੱਖੋ ਤੇ ਸਰਕਾਰਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਾਗੋ, ਤੁਸੀਂ ਪਹਿਲਾਂ ਜਾਗੋ, ਤੁਸੀਂ ਪਹਿਲਾਂ ਆਪਣੇ ਆਲਸ ਨਾਲ ਯੁੱਧ ਕਰੋ, ਆਲਸ ਨੂੰ ਤੁਸੀਂ ਤਿਆਗੋ, ਉਸ ਤੋਂ ਬਾਅਦ ਹੀ ਪੰਜਾਬ ਦਾ ਕੁਝ ਬਣਨਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।